ਲਓ ਜੀ, ਦੇਖੋ ਸਵੇਰੇ ਹਜੇ ਸਾਢੇ ਛੇ ਦਾ ਟਾਈਮ ਹੋ ਗਿਆ ਸਵੇਰ ਦੇ, ਤੇ ਬੱਦਲ ਬਹੁਤ ਜ਼ਿਆਦਾ ਨੇ ਤੇ ਦੇਖੋ ਕਣੀਆਂ ਵੀ ਡਿੱਗਣੀਆਂ ਸ਼ੁਰੂ ਹੋ ਗਈਆਂ। ਮੈਂ ਜਾਂਦੀ ਸੀ ਮਸ਼ੀਨ ਦੇ ਵਿੱਚ ਕੱਪੜੇ ਪਾਉਣ ਮੰਜਿਆਂ ਦੇ, ਦੇਖਦੇ ਹਾਂ ਵੈਸੇ ਕਈ ਵਾਰ ਦਬ ਜੇ ਵੀ ਗਈਆਂ ਹੁਣ ਹਨਾ, ਕਦੇ ਪਹਿਲਾਂ ਵਾਲੀਆਂ ਆ ਗਈਆਂ ਸੀ। ਆਪਾਂ ਪਾਉਣੇ ਆ ਮਸ਼ੀਨ ਦੇ ਵਿੱਚ ਕੱਪੜੇ, ਤੇ ਮੈਨੂੰ ਐ ਸੀ ਵੀ ਠੰਡਾ ਠੰਡਾ ਮੌਸਮ ਆ, ਇਹਨੂੰ ਆਪਾਂ ਕਰਾਂਗੇ ਥੋੜਾ ਜਿਹਾ ਸੈੱਟ, ਪਰ ਚਲੋ ਕੋਈ ਨਹੀਂ। ਹੁਣ ਆਉਣਾ ਕਣੀਆਂ ਆਈ ਜਾਂਦੀਆਂ, ਹਟ ਗਈਆਂ। ਠੰਡਾ ਠੰਡਾ ਮੌਸਮ ਹੋਇਆ ਪਿਆ ਇੰਨਾ ਸੋਹਣਾ ਸਵੇਰੇ ਸਵੇਰੇ ਨਾ, ਇੰਨਾ ਸੋਹਣਾ ਮੌਸਮ ਹੋਇਆ ਪਿਆ। ਕੈਮਰਾ ਚੱਲਦਾ ਉਧਰ, ਪਾਣੀ ਆ ਪੈਰ ਹੱਥ ਮੈਂ ਭਰ ਦੇ ਪਾਣੀ।
ਪਾਣੀ ਤਾਜ਼ਾ ਪਾਣੀ ਧੋ ਕੇ ਭਰ ਦੇਣਾ। ਕਹਿੰਦਾ ਆ ਗਿਆ।
ਹੁਣ ਮੈਂ ਧੋਈ ਲਵਾਂ, ਮੰਜਾ ਦਾ ਬਾਹਲੇ ਕੱਪੜੇ ਗੰਦੇ ਹੋਏ ਪਏ ਨੇ। ਕਾਲੀ ਕਾਲੀ ਘਟਾ ਚੜੀ ਆਉਂਦੀ ਇਧਰੋਂ ਤਾਂ, ਪਤਾ ਨਹੀਂ ਕਿੰਨਾ ਕੁ ਮੀਂਹ ਆਊਗਾ ਅੱਜ ਤਾਂ। ਗਰਮ ਪਾਣੀ ਲਾਤਾ ਸੀ।
ਲਓ ਜੀ, ਮੰਜਿਆਂ ਦੇ ਕੱਪੜੇ ਸੀਗੇ ਜਿਹੜੇ ਉਹ ਪਾਤੇ ਸੀਗੇ ਮਸ਼ੀਨ 'ਚ। ਉਸ ਤੋਂ ਬਾਅਦ ਇੱਥੇ ਲੱਗ ਗਈ ਸੀ ਤਾਜ਼ਾ ਪਾਣੀ ਪਿੰਦਰ ਲਈ ਨਹਾਉਣ ਲਈ ਭਰਨ। ਪਿੰਦਰ ਨੂੰ ਮੈਂ ਕਿਹਾ ਸੀ ਵੀ ਗੀਜ਼ਰ ਲਾ ਦੇ, ਪਰ ਉਹ ਭੁੱਲ ਗਿਆ। ਫਿਰ ਮੈਂ ਚਲੋ ਮੋਟਰ ਚੱਲ ਰਹੀ ਸੀ, ਤਾਜ਼ਾ ਪਾਣੀ ਉਹਦੇ ਲਈ ਭਰਤਾ ਸੀ। ਉਹਨੇ ਇੱਥੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਨਹਾ ਕੇ। ਤੇ ਮੌਸਮ ਘੈਂਟ ਅੱਜ ਦਾ।
ਲਓ ਜੀ, ਕੱਪੜੇ ਪਾਏ ਸੀਗੇ ਜਿਹੜੇ ਮੰਜੇ ਦੇ, ਉਹ ਪਾਇਆ ਈ ਮਸ਼ੀਨ ਦੇ ਵਿੱਚ, ਤੇ ਘੈਂਟ ਮੌਸਮ ਹੋਇਆ ਪਿਆ। ਦੇਖੋ ਬਹੁਤ ਠੰਡੀ ਠੰਡੀ ਹਵਾ ਆ ਰਹੀ ਹੈ, ਬੱਦਲ ਕਣੀਆਂ ਵੀ ਡਿੱਗਣ ਲੱਗ ਗਏ ਸੀ, ਹਟ ਗਈਆਂ, ਪਰ ਮੌਸਮ ਘੈਂਟ ਆ, ਠੰਡਾ ਠੰਡਾ। ਚਲੋ ਜੀ, ਹੁਣ ਕੱਪੜੇ ਤੈਅ ਕਰਦੇ ਆ, ਉਸ ਤੋਂ ਬਾਅਦ ਫਿਰ ਦੇਖਦੇ ਹਾਂ, ਖਾਣਾ ਖੂਣਾ ਜਲਦੀ ਬਣਾ ਕੇ ਖਾਵਾਂਗੇ, ਹੋਰ ਕੋਈ ਕੰਮ ਆ ਜਿਹੜਾ ਉਹ ਸ਼ੁਰੂ ਕਰਾਂਗੇ। ਠੀਕ ਆ ਜੀ।
ਲਓ ਜੀ, ਇੱਥੇ ਲੱਗ ਗਈ ਸੀਗੀ ਮੈਂ ਕੱਪੜੇ ਤੈਅ ਕਰਨ। ਕੱਲ੍ਹ ਵਾਲੇ ਕੱਪੜੇ ਨੇ ਇਹ ਜਿਹੜੇ ਆਪਾਂ ਕੱਲ੍ਹ ਧੋਤੇ ਸੀਗੇ, ਉਹਨਾਂ ਨੂੰ ਤੈਅ ਕਰਕੇ ਦੋਨੋਂ ਅਲਮਾਰੀਆਂ ਦੇ ਵਿੱਚ ਸੈੱਟ ਕਰਕੇ ਲਾ ਦੂੰਗੀ ਅਤੇ ਉਸ ਤੋਂ ਬਾਅਦ ਲਾਉਂਗੀ ਝਾੜੂ। ਅਤੇ ਅੱਜ ਨਾ ਮੈਂ ਜਿਹੜੇ ਬੈੱਡਾਂ ਵਾਲੇ ਡਰੋਰ ਹੁੰਦੇ ਆ, ਦੋਨੋਂ ਸਾਈਡ ਨੇ, ਦੋਨੋਂ ਹੀ ਅੱਜ ਸਾਫ਼ ਕੀਤੇ ਆ ਚੰਗੀ ਤਰ੍ਹਾਂ, ਤਾਂ ਵੀ ਥੋੜ੍ਹਾ ਜਿਹਾ ਮੈਨੂੰ ਟਾਈਮ ਲੱਗ ਗਿਆ ਸੀ। ਵੈਸੇ ਜਦੋਂ ਆਪਾਂ ਜਲਦੀ ਉੱਠਦੇ ਹਾਂ ਸਵੇਰੇ ਹੈ ਨਾ, ਤਾਂ ਕੰਮ ਐਕਸਟਰਾ ਕੰਮ ਹੁੰਦੇ ਨੇ ਜਿਹੜੇ ਹੁੰਦੇ ਨੇਗੇ, ਵਧੀਆ ਹੋ ਜਾਂਦੇ ਨੇ ਹੋਰ ਕੰਮ ਵੀ, ਨਹੀਂ ਤਾਂ ਫਿਰ ਦੇਖੋ ਮੋਟੇ ਮੋਟੇ ਜਿਹੇ ਹੁੰਦੇ ਨੇ। ਤੁਸੀਂ ਯਕੀਨ ਨਹੀਂ ਮੰਨਣਾ, ਇੱਕ ਜਿਹੜਾ ਲਿਫਾਫਾ ਅੱਧਾ ਪੂਰਾ ਛੋਟਾ ਲਿਫਾਫਾ ਹੁੰਦਾ, ਪੂਰਾ ਗੋਲੀਆਂ ਨਾਲ ਭਰ ਗਿਆ ਸੀ। ਸਾਡੇ ਘਰ ਤਾਂ ਗੋਲੀਆਂ ਹੀ ਗੋਲੀਆਂ ਹੋਈਆਂ ਪਈਆਂ ਸੀ, ਮੈਡੀਸਨ ਜਾਣੀ ਕਿ ਇੰਨੀ ਕੁ ਜ਼ਿਆਦਾ ਹੋਈ ਪਈ ਸੀ। ਲੈ ਕੇ ਆਉਣੇ, ਇੱਕ ਦੋ ਖੁਰਾਕਾਂ ਖਾਂਦੇ ਹਾਂ, ਬਾਕੀ ਦੀ ਇੱਦਾਂ ਹੀ ਪਈ ਰਹਿੰਦੀ ਹੈ। ਮੈਨੂੰ ਇੱਕ ਮਤਲਬ ਦਵਾਈ ਦੀ, ਮੈਡੀਸਨ ਦੀ ਨਾ ਸਮੈਲ ਜਿਹੀ ਚੜ੍ਹੀ ਜਾਂਦੀ ਸੀ ਅੰਦਰੋਂ ਰੂਮ 'ਚੋਂ। ਅੱਜ ਮੈਂ ਇੱਥੇ ਕੱਪੜੇ ਤੈਅ ਕਰਨ ਤੋਂ ਬਾਅਦ ਇਹਨਾਂ ਨੂੰ ਸੈੱਟ ਕਰਕੇ ਅਲਮਾਰੀ ਦੇ ਵਿੱਚ, ਉਸ ਤੋਂ ਬਾਅਦ ਫਿਰ ਮੈਂ ਆਪਣਾ ਬੈੱਡਾਂ ਦਾ ਕੰਮ ਛੇੜਿਆ। ਮੈਂ ਨਾਲੇ ਤਿੰਨੋਂ ਹੀ ਜਿਹੜੇ ਇਹਦੇ ਬਣੇ ਹੋਏ ਆ ਨਾ ਦਰਾ ਡਰੋਰ, ਦਰਾਜ ਵੀ ਕਹਿ ਦਿੰਦੇ ਆਪਾਂ, ਉਹ ਸਾਫ਼ ਕੀਤੇ ਨੇ। ਆਹ ਦੇਖੋ ਕਿੰਨੇ ਇਹਦੇ ਵਿੱਚੋਂ ਗੋਲੀਆਂ ਦੇ ਜਿਹੜੇ ਪੰਨੇ ਸੀਗੇ, ਮਤਲਬ ਇੱਕ ਬਾਕਸ ਦੇ ਲਾਇਆ ਹੋਇਆ ਸੀ ਮੇਰਾ, ਪਰ ਇਹ ਹੈ ਵੀ ਜਦੋਂ ਗੋਲੀਆਂ ਕੋਈ ਵੀ ਕੱਢਦੇ ਨੇ ਤਾਂ ਉਹਨਾਂ ਨੂੰ ਇੱਧਰ ਉੱਧਰ ਕਰ ਦਿੰਦੇ ਨੇ, ਜਿੱਥੇ ਦੇਖਦੇ ਉੱਥੇ ਹੀ ਰੱਖ ਦਿੰਦੇ ਨੇਗੇ। ਕਲੇਰ ਸਾਹਿਬ ਦੀ ਤਾਂ ਇਹ ਆਦਤ ਆ, ਬੱਚਿਆਂ ਦੀ ਵੀ ਇਹੀ ਆਦਤ ਆ ਜੀ। ਅਤੇ ਉਹ ਅੱਜ ਮੈਂ ਜਿਹੜੇ ਮਤਲਬ ਐਕਸਟਰਾ ਪੰਨੇ ਸੀ, ਖਾਲੀ ਸੀਗੇ, ਉਹਨਾਂ ਨਾਲੋਂ ਜਿਹੜੀਆਂ ਵਿੱਚ ਹੈਗੀਆਂ ਸੀ ਇੱਕ ਦੋ ਗੋਲੀਆਂ, ਉਹ ਕੱਟ ਕੱਟ ਕੇ ਅਲੱਗ ਰੱਖ ਲਈਆਂ। ਅਤੇ ਵੀ ਚਲੋ ਜਿਹੜੀਆਂ ਮੈਨੂੰ ਐਂ ਲੱਗਦਾ ਸੀ ਵੀ ਇਹ ਠੀਕ ਨੇ, ਲੈ ਸਕਦੇ ਹਾਂ, ਦਰਦ ਵਗੈਰਾ ਦੀ ਹੋ ਗਈ, ਬੁਖਾਰ ਦੀ ਜਿਵੇਂ ਕਿ ਹੈ ਨਾ, ਇਸ ਤਰ੍ਹਾਂ ਦੀਆਂ ਗੋਲੀਆਂ ਸੀ ਜਿਹੜੀਆਂ ਉਹ ਰੱਖ ਲਈਆਂ। ਬਾਕੀ ਦੀਆਂ ਸਾਰੀਆਂ ਮੈਂ ਆਹ ਦੇਖੋ ਇੱਥੇ ਡੇਗ ਰਹੀ ਸੀ ਬਾਹਰ। ਮੈਂ ਕਿਹਾ ਵੀ ਕੀ ਕਰਨਾ ਹੈ ਨਾ, ਸਮੈਲ ਜਿਹੀ ਆਈ ਜਾਂਦੀ ਸੀ। ਸਾਰਾ ਆਪਾਂ ਕੂੜਾ ਜਿਹੜਾ ਸਾਫ਼ ਕਰਤਾ, ਅੰਦਰੋਂ ਚੱਕ ਕੇ ਝਾੜੂ ਚੰਗੀ ਤਰ੍ਹਾਂ ਲਾਤਾ ਸੀਗਾ। ਪੋਚਿਆਂ ਲਈ ਪਾਣੀ ਮੈਂ ਬਾਲਟੀ 'ਚ ਪਾ ਲਿਆ ਸੀਗਾ। ਉੱਧਰ ਮਸ਼ੀਨ ਨੂੰ ਵੀ ਗੇੜਾ ਆ ਗਿਆ ਸੀਗਾ। ਮੌਸਮ ਇੰਨਾ ਖਤਰਨਾਕ ਸੀਗਾ, ਬੱਦਲ ਇੰਨਾ ਗਰਜ ਰਿਹਾ ਸੀ, ਮੀਂਹ ਵੀ ਆ ਗਿਆ ਸੀਗਾ, ਪਰ ਇੱਕਦਮ ਤੋਂ ਫਿਰ ਟਲ ਗਿਆ ਅਤੇ ਧੁੱਪ ਨਿਕਲ ਆਈ। ਇੱਥੇ ਮੰਜਿਆਂ ਦੇ ਕੱਪੜੇ ਸੀਗੇ ਜਿਹੜੇ ਧੋ ਲਏ ਅਤੇ ਜਿਹੜੇ ਡੇਲੀ ਵੇਅਰ ਦੇ ਸੀਗੇ ਉਹ ਧੋ ਰਹੀ ਸੀ ਮੈਂ। ਮੈਂ ਕਿਹਾ ਪਹਿਲਾਂ ਮੰਜਿਆਂ ਦੇ ਕੱਪੜੇ ਸੁੱਕਣੇ ਪਾ ਦੇਵਾਂ। ਮੈਂ ਕਿ ਹੁਣ ਮੇਰੀ ਮਸ਼ੀਨ ਆ ਜਿਹੜੀ, ਤੁਹਾਨੂੰ ਪਤਾ ਹੀ ਹੈ, ਸੁਕਾਉਂਦੀ ਨਹੀਂ ਹੈਗੀ, ਇਕੱਲੀ ਧੋਂਦੀ ਧੋਂਦੀ ਹੋਈ ਆ ਕੱਪੜੇ। ਮੈਂ ਕਿਹਾ ਵੀ ਫਿਰ ਸੁੱਕ ਜਾਣਗੇ ਜਲਦੀ ਹੈ ਨਾ, ਫਿਰ ਇਹ ਲਾਉਣੇ ਵੀ ਨੇਗੇ। ਲਓ ਜੀ, ਇੱਥੇ ਮੰਜਿਆਂ ਦੇ ਕੱਪੜੇ ਤਾਂ ਧੋ ਕੇ ਪਾਤੇ ਸੀਗੇ ਸੁੱਕਣੇ ਅਤੇ ਦੂਸਰੇ ਨਾਲ ਦੀ ਨਾਲ ਧੋ ਕੇ ਸੁੱਕਣੇ ਪਾ ਦਿੰਦੇ ਆਪਾਂ।
ਲਓ ਜੀ, ਕੱਪੜੇ ਸੀਗੇ ਜਿਹੜੇ ਆਪਾਂ ਧੋਤੇ, ਦੋ ਮੰਜਿਆਂ ਦੇ ਕੱਪੜੇ ਧੋਤੇ, ਬਾਕੀ ਜਿਹੜੇ ਪਾਉਣ ਵਾਲੇ ਸੀਗੇ ਉਹ ਧੋਤੇ ਤੇ ਬਾਕੀ ਸਾਰੀ ਜਿਹੜੀ ਸਾਫ਼ ਸਫਾਈ ਹੋ ਚੁੱਕੀ ਹੈ। ਤੇ ਤੁਹਾਨੂੰ ਦਿਖਾਉਂਦੇ ਆ ਪਲਾਂਟ ਆਪਾਂ ਇੱਧਰ ਰੱਖਤੇ, ਜਿਹੜੇ ਉੱਧਰ ਪਏ ਸੀ ਨਾ ਇੱਧਰ ਗੇਟ ਕੋਲ, ਉਹ ਆਪਾਂ ਇੱਧਰ ਰੱਖਤੇ ਆ। ਦੇਖੋ ਦੇਖੋ ਸੋਹਣਾ ਲੱਗ ਰਿਹਾ ਨਾ ਸਟੈਂਡ ਸੀ ਜਿਹੜਾ, ਮਿੰਨੀ ਸਟੈਂਡ ਇੱਥੇ ਰੱਖਤਾ ਆਪਾਂ ਨੇ। ਦੇਖੋ ਸੋਹਣਾ ਲੱਗ ਰਿਹਾ ਹੈ ਨਾ। ਮਨੀ ਪਲਾਂਟ ਨੂੰ ਥੋੜਾ ਜਿਹਾ ਮੈਂ ਮੀਂਹ 'ਚ ਰੱਖਤਾ ਸੀ, ਪਰ ਹੁਣ ਥੋੜੀ ਜਿਹੀ ਕਦੇ ਕਦੇ ਧੁੱਪ ਆ ਜਾਂਦੀ ਹੈ, ਤਾਂ ਕਰਕੇ ਆਪਾਂ ਅੰਦਰ ਹੀ ਰੱਖਤਾ। ਫਿਰ ਮੈਂ ਕਿਹਾ ਚਲੋ ਅੰਦਰ ਹੀ ਸਹੀ। ਤੇ ਬਾਕੀ ਮੀਂਹ ਨਾਲ ਸਾਰੇ ਗਰੋਥ ਦੇਖੋ ਗ੍ਰੀਨਰੀ ਪੂਰੀ ਆ ਗਈ ਇਹਨਾਂ ਦੇ ਵਿੱਚ, ਪੂਰੇ ਗ੍ਰੀਨ ਗ੍ਰੀਨ ਹੋ ਗਏ, ਕੋਈ ਵੀ ਪੱਤਾ ਇਦਾਂ ਯੈਲੋ ਨਹੀਂ ਹੈਗਾ। ਇਹ ਥੋੜਾ ਜਿਹਾ ਡਬਲ ਸ਼ੇਡਡ ਜਿਹਾ ਹੁੰਦਾ ਗਾ, ਗ੍ਰੀਨ ਤੇ ਗੋਲਡਨ ਜਿਹਾ, ਸੋਹਣਾ ਲੱਗਦਾ। ਦੇਖੋ ਸਾਰੇ ਪੱਤੇ ਨਵੇਂ ਨਵੇਂ ਨਿਕਲ ਰਹੇ ਨੇ। ਤੇ ਦੇਖੋ ਹੈ ਨਹੀਂ ਇਹਦੇ ਕਤੂਰੇ ਕਿੱਧਰੇ ਲੈ ਗਏ। ਬਾਏ। ਚੱਲ ਪਾਣੀ ਦੀ ਬੋਤਲ ਬੋਤਲ ਲੈ ਲਈ, ਲਿਆ ਕੇ ਦੇ ਸੈਂਟੀ ਨੂੰ ਪਾਣੀ ਦੀ ਬੋਤਲ। ਐਸੇ ਜੀ ਪਾ ਲਿਆ ਸੈਂਟੀ, ਆਹੀ ਲੈ ਜਾ, ਹਰੀ ਜੀ ਲਿਆ ਦੇ। ਚੱਲ ਚੱਕ ਚੰਗਾ ਫਿਰ ਮੈਂ ਰੋਟੀ ਬਣਾਉਣੀ ਆ ਹੁਣ। ਠੀਕ ਆ ਬਾਈ।
ਸ਼ਾਮ ਦੇ ਸੱਤ ਵੱਜ ਚੁੱਕੇ ਨੇ ਤੇ ਚੁੱਲ੍ਹੇ ਤੇ ਆਪਾਂ ਰੱਖੀ ਉੱਧਰ ਦਾਲ। ਦੇਖੋ ਅੱਜ ਚੁੱਲ੍ਹੇ ਤੇ ਬਣਾਈ ਹੈ ਦਾਲ ਸਾਬਤ ਮੂੰਗੀ। ਠੀਕ ਆ ਜੀ, ਬੈਕ ਕੈਮਰੇ ਨਾਲ ਦਿਖਾਉਣੀ ਤੁਹਾਨੂੰ। ਉੱਧਰ ਆਟਾ ਆਪਣਾ ਪੀਸ ਕੇ ਆ ਗਿਆ, ਪਰਸੋਂ ਰੱਖੜੇ ਵਾਲੇ ਦਿਨ ਆ ਗਿਆ ਸੀਗਾ, ਪਰ ਢੋਲੀ ਪਰਸੋਂ ਮੈਂ ਧੋਤੀ ਸੀਗੀ, ਕੱਲ੍ਹ ਸਵੇਰੇ ਕੱਲ੍ਹ ਸਵੇਰੇ ਢੋਲੀ ਧੋਤੀ ਸੀਗੀ ਤੇ ਧੁੱਪ ਲਵਾਤੀ ਚੰਗੀ ਤਰ੍ਹਾਂ। ਦੇਖਦੇ ਜੇ ਹੁਣ ਟਾਈਮ ਮਿਲ ਗਿਆ ਤਾਂ ਹੁਣ ਆਟਾ ਪਾਉਂਗੀ, ਨਹੀਂ ਫਿਰ ਸਵੇਰੇ ਟਾਈਮ ਪਾ ਦਾਂਗੇ ਹਨਾ। ਚਲੋ ਜੀ ਮੈਂ ਦਿਖਾਉਣੀ ਤੁਹਾਨੂੰ ਚੁੱਲ੍ਹੇ ਤੇ ਦਾਲ।
ਦਾਲ ਇਹਦਾ ਆਪਾਂ ਰੱਖਤਾ ਸੀਗਾ ਮਸਾਲਾ ਬਣਨ ਲਈ ਪਹਿਲਾਂ। ਕੁੱਕਰ ਦੇ ਵਿੱਚ ਤਾਂ ਆਪਾਂ ਸਾਰਾ ਇਕੱਠਾ ਹੀ ਪਾ ਦਿੰਦੇ ਹਾਂ ਤੇ ਚੁੱਲ੍ਹੇ ਵਿੱਚ ਤਾਂ ਫਿਰ ਜਦੋਂ ਬਣਾਉਂਦੇ ਆ ਸਬਜ਼ੀ ਚੁੱਲ੍ਹੇ ਤੇ ਨਾ, ਕੋਈ ਵੀ ਦਾਲ ਬਣਾਉਣੀ ਆ ਤਾਂ ਉਹਦੇ ਵਿੱਚ ਪਹਿਲਾਂ ਜਿਹੜਾ ਇਸ ਤਰ੍ਹਾਂ ਹੁੰਦਾ। ਹੁਣ ਆਪਾਂ ਲਿਆ ਕੇ ਇਹ 'ਚ ਦਾਲ ਪਾਉਣੇ ਆ।
ਲਓ ਜੀ, ਪਤੀਲੀ ਦੇ ਵਿੱਚ ਜਿਵੇਂ ਕਿ ਪਾਣੀ ਹੋ ਗਿਆ, ਨਮਕ, ਮਿਰਚ, ਹਲਦੀ, ਥੋੜ੍ਹਾ ਜਿਹਾ ਘੀ ਪਾ ਕੇ ਉਬਲਣ ਲਈ ਰੱਖ ਦਿੱਤਾ ਸੀ। ਉਹ ਜਿਹੜਾ ਉਬਲ ਚੁੱਕਿਆ, ਉਸ ਤੋਂ ਬਾਅਦ ਇਹਦੇ ਵਿੱਚ ਹਰੀ ਮੂੰਗੀ ਆਪਾਂ ਧੋ ਲਈ ਸੀ ਚੰਗੀ ਤਰ੍ਹਾਂ ਪਹਿਲਾਂ, ਕਾਫੀ ਟਾਈਮ ਭਿਉਂ ਕੇ ਰੱਖਿਆ, ਉਹ ਮਿਕਸ ਕਰਦੇ, ਜਿੰਨਾ ਆਪਾਂ ਨੂੰ ਲੋੜ ਆ ਪਾਣੀ ਪਾ ਦੇਵਾਂਗੇ। ਅਤੇ ਇਹ ਦਾਲ ਅੱਜ ਮੇਰਾ ਮਨ ਕਰ ਰਿਹਾ ਸੀ ਵੀ ਚੁੱਲ੍ਹੇ 'ਤੇ ਬਣਾਵਾਂ, ਚੁੱਲ੍ਹੇ ਦੀ ਦਾਲ ਬਹੁਤ ਟੇਸਟੀ ਹੁੰਦੀ ਹੈ ਨਾ। ਅਤੇ ਚਲੋ ਜੀ, ਦਾਲ ਆਪਾਂ ਇਹਦੇ ਵਿੱਚ ਜਿਹੜੀ ਮਿਕਸ ਕਰਤੀ, ਹੁਣ ਚੰਗੀ ਤਰ੍ਹਾਂ ਆਪਾਂ ਅੱਗ ਆ ਜਿਹੜੀ ਉਹ ਮਚਾ ਦੇਵਾਂਗੇ, ਕਿਉਂਕਿ ਅੱਗ ਵੱਧ ਗਈ ਸੀਗੀ। ਅਤੇ ਅੱਜ ਪਿੰਦਰ ਵੀ ਨਹੀਂ ਹੈਗਾ ਘਰ, ਸਨੀ ਵੀ ਨਹੀਂ, ਮੈਂ, ਕਲੇਰ ਸਾਹਿਬ, ਸੈਂਟੀ, ਅਸੀਂ ਤਿੰਨੇ ਹੀ ਹੈਗੇ। ਅਤੇ ਪਿੰਦਰ ਸਵੇਰੇ ਆਊ ਜੀ, ਅੱਜ ਕੀਰਤਪੁਰ ਗਿਆ ਹੋਇਆ, ਜਿਵੇਂ ਕਿ ਸਵੇਰੇ ਮੈਂ ਤੁਹਾਨੂੰ ਦਿਖਾਇਆ ਵੀ ਸੀ, ਉਹਨੂੰ ਬਾਏ ਬਾਏ ਬੋਲ ਰਹੀ ਸੀ ਅਤੇ ਜਾ ਰਿਹਾ ਸੀਗਾ ਉਦੋਂ। ਵੀਡੀਓ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੈ ਪਹਿਲਾਂ ਮੈਂ। ਅਤੇ ਉਹਨੇ ਆਉਣਾ ਸੁਬਾਹ, ਚੱਲਦਾ ਪਿਆ ਸੀ ਕੀਰਤਪੁਰ ਤੋਂ ਵਾਪਸ, ਫਿਰ ਸਰਹੰਦ ਆ ਕੇ ਰਹਿ ਗਿਆ ਸੀਗਾ। ਤਾਂ ਕਰਕੇ ਮੈਂ ਕਿਹਾ ਚਲੋ ਕੋਈ ਨਾ ਵੀ ਸਵੇਰੇ ਤੈਨੂੰ ਚੂਰੀ ਕੁੱਟ ਕੇ ਦੇ ਦੂੰਗੀ। ਮੈਨੂੰ ਇਹ ਸੀ ਵੀ ਰਾਤ ਨੂੰ ਆਊ, ਉਹਨੂੰ ਚੂਰੀ ਕੁੱਟ ਕੇ ਦੇ ਦੂੰਗੀ। ਚਲੋ ਜੀ ਸਵੇਰੇ।
ਜੀ ਹੁਣ ਆਪਾਂ ਵੱਟਦੇ ਹਾਂ ਸੇਮੀਆਂ, ਆਟਾ ਗੁੰਨਤਾ ਮੈਂ। ਕਲੇਰ ਸਾਹਿਬ ਲਈ ਆਪਾਂ ਤਾਜ਼ੀਆਂ ਸੇਮੀਆਂ ਵੱਟਦੇ ਹੁੰਦੇ ਨਾ ਜਿਹੜੀਆਂ, ਉਹ ਵੱਟਦੇ ਹਾਂ। ਜਿਹੜੀ ਆਪਾਂ ਮਸ਼ੀਨ ਲਿਆਂਦੀ ਨਵੀਂ, ਉਹਦੇ ਨਾਲ ਵੱਟਦੇ ਹਾਂ ਸੇਮੀਆਂ ਤੇ ਦੱਸਦੇ ਹਾਂ ਤੁਹਾਨੂੰ ਵੀ ਕਿਸ ਤਰ੍ਹਾਂ ਹਨਾ ਹਾਂ ਇਹਦੇ ਨਾਲ ਸੇਮੀਆਂ ਜਿਹੜੀਆਂ ਵੱਟੀਆਂ ਨੇ। ਕਾਫੀ ਸਾਰੀਆਂ ਡਿਸ਼ਾਂ ਇਹਦੇ ਨਾਲ ਬਣਦੀਆਂ ਨੇਗੀਆਂ ਤੇ ਉਹ ਆਪਾਂ ਅੱਗੇ ਅੱਗੇ ਸ਼ੇਅਰ ਕਰਾਂਗੇ, ਜੋ ਜੋ ਚੀਜ਼ ਬਣਾਵਾਂਗੇ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਜਾਵਾਂਗੇ। ਪਹਿਲਾਂ ਆਪਾਂ ਅੱਜ ਸੇਮੀਆਂ ਜਿਹੜੀਆਂ ਵੱਟਦੇ ਹਾਂ।
ਲਓ ਜੀ, ਜਿਹੜੀ ਆਪਾਂ ਇਹ ਮਸ਼ੀਨ ਮੰਗਾਈ ਸੀ ਉਹ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਰੱਖ ਲਈ ਤੇ ਆਟਾ ਨਾ ਇਹਦੇ ਲਈ ਆਪਾਂ ਜ਼ਿਆਦਾ ਪਤਲਾ ਗੁੰਨਣਾ, ਨਾ ਹੀ ਜ਼ਿਆਦਾ ਕੈੜਾ, ਮੀਡੀਅਮ ਜਿਹਾ ਹੋਵੇ ਹੈ ਨਾ। ਅਤੇ ਚੰਗੀ ਤਰ੍ਹਾਂ ਆਪਾਂ ਗੁੰਨ ਲਿਆ ਸੀਗਾ ਆਟਾ ਅਤੇ ਜਿਹੜੀ ਮਸ਼ੀਨ ਸੀ ਸੁਬਾਹ ਜਾਂ ਧੋ ਕੇ ਮੈਂ ਰੱਖਤੀ ਸੀਗੀ। ਮੈਨੂੰ ਇਹ ਸੀ ਵੀ ਦੁਪਹਿਰ ਟਾਈਮ ਸੇਮੀਆਂ ਬਣਾ ਦੂੰ, ਪਰ ਉਦੋਂ ਤੱਕ ਹੈ ਨਹੀਂ ਸੀ ਕਲੇਰ ਸਾਹਿਬ ਘਰੇ। ਹੁਣ ਆਪਾਂ ਸ਼ਾਮ ਦੇ ਟਾਈਮ ਬਣਾ ਰਹੇ ਹੈਗੇ ਅਤੇ ਦਾਲ ਵੀ ਰੱਖੀ ਹੋਈ, ਦਾਲ ਲਈ ਮੈਂ ਮਸਾਲਾ ਤੜਕਾ ਜਿਹੜਾ ਉਹ ਕੱਟ ਲਿਆ। ਅਤੇ ਚਲੋ ਹੁਣ ਆਪਾਂ ਵੱਟ ਦਿਆਂਗੇ ਸੇਮੀਆਂ। ਇਹਦੇ ਲਈ ਕਾਫੀ ਜ਼ਿਆਦਾ ਇਸ ਤਰ੍ਹਾਂ ਇਹਦੇ ਦਿੱਤੇ ਹੋਏ ਨੇਗੇ ਟੂਲਸ ਜੇ, ਹਾਂ ਮਤਲਬ ਜਾਲੀਆਂ ਜਿਹੀਆਂ ਕਾਫੀ ਨੇਗੀਆਂ।
ਤੇ ਆਪਾਂ ਜਿਹੜੀ ਮੋਟੀ ਜਾਲੀ ਲਈ ਹੈਗੀ, ਤਿੰਨ ਟਾਈਪ ਦੀਆਂ ਇਹਦੇ ਤੇ ਜਾਲੀਆਂ ਨੇ, ਤਿੰਨ ਸਾਈਜ਼ ਦੀਆਂ, ਜਾਣੀ ਕਿ ਆਪਾਂ ਜਿਹੜੀ
ਆਇਆ ਹੈ ਹਮੇਂ ਮਾਤਾ ਨੇ ਬੁਲਾਇਆ ਹੈ। ਲੋ ਜੀ, ਧੋ ਲਈ ਆਪਾਂ ਚੰਗੀ ਤਰ੍ਹਾਂ ਤੇ
ਲਓ ਜੀ, ਪਹਿਲਾਂ ਆਪਾਂ ਇਹਦੇ ਵਿੱਚ ਜਾਲੀ ਫਿੱਟ ਕਰਾਂਗੇ। ਇਸ ਤਰ੍ਹਾਂ ਇਹਦੇ ਵਿੱਚ ਜਾਲੀ ਆਪਾਂ ਰੱਖ ਲਾਂਗੇ। ਸਾਡੇ ਨਾ ਘਰ ਦੇ ਬਿਲਕੁਲ ਨਜ਼ਦੀਕ ਮੰਦਿਰ ਹੈਗਾ। ਮੰਦਿਰ ਦੇ ਵਿੱਚ ਸ਼ਾਮ ਦੇ ਟਾਈਮ ਰੇਡੀਓ ਲੱਗਿਆ ਹੋਇਆ, ਆਵਾਜ਼ ਐਵੇਂ ਲੱਗਦਾ ਹੁੰਦਾ ਵੀ ਸਾਡੇ ਹੀ ਘਰ ਆ, ਕਿਉਂਕਿ ਕਾਫੀ ਨਜ਼ਦੀਕ ਆ ਸਾਡੇ ਘਰ ਦੇ ਮੰਦਿਰ। ਤੇ ਫਿਰ ਤੁਹਾਨੂੰ ਪਤਾ ਹੀ ਵੀ ਉੱਪਰ ਲੱਗੇ ਹੁੰਦੇ ਨੇ ਸਪੀਕਰ, ਹੈ ਨਾ, ਤਾਂ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ, ਤਾਂ ਕਰਕੇ ਇੱਥੇ ਫਿਰ ਮੈਂ ਵਾਇਸ ਓਵਰ ਕਰ ਰਹੀ ਹਾਂ। ਪੂਰੀ ਵੀਡੀਓ 'ਚ ਫਿਰ ਮੈਂ ਜੇ ਇੱਦਾਂ ਛੱਡਦੀ, ਵੈਸੇ ਤਾਂ ਮੈਂ ਇੱਦਾਂ ਹੀ ਬੋਲਿਆ ਸੀਗਾ, ਪਰ ਉਹ ਫਿਰ ਮੈਨੂੰ ਵਾਇਸ ਓਵਰ ਕਰਨਾ ਪੈ ਗਿਆ। ਲਓ ਜੀ, ਇਹਦੇ ਵਿੱਚ ਆਪਾਂ ਇੱਦਾਂ ਜਿਹੜਾ ਆਟਾ ਸੀਗਾ ਉਹ ਭਰ ਲਵਾਂਗੇ, ਉੱਪਰਲੀ ਸਾਈਡ ਦੀ ਭਰ ਦੇਵਾਂਗੇ, ਨੀਚੇ ਆਪਾਂ ਜਾਲੀ ਸੀ ਜਿਹੜੀ ਉਹ ਕੱਸ ਲਈ। ਉੱਪਰੋਂ ਹੁਣ ਇਸ ਤਰ੍ਹਾਂ ਆਪਾਂ ਇਹਨੂੰ ਇਹਦੇ ਉੱਪਰ ਨਾ ਇੱਕ ਦਿੱਤੀ ਹੁੰਦੀ ਆ ਹੁੱਕ ਜੀ, ਉਹਨੂੰ ਇੱਦਾਂ ਦੱਬ ਦਾਂਗੇ ਤਾਂ ਜਿਹੜੀ ਇਹਦੀ ਡੰਡੀ ਹੁੰਦੀ ਉੱਪਰ ਹੋ ਜਾਂਦੀ ਆ, ਹੈ ਨਾ, ਉੱਪਰ ਹੋ ਜਾਂਦੀ ਤਾਂ ਫਿਰ ਇਹਨੂੰ ਆਪਾਂ ਚੰਗੀ ਤਰ੍ਹਾਂ ਕੱਸ ਲਵਾਂਗੇ। ਚੂੜੀਆਂ ਦਿੱਤੀਆਂ ਹੋਈਆਂ ਨੇ, ਚੰਗੀ ਤਰ੍ਹਾਂ ਕੱਸ। ਇਹਦੇ ਵਿੱਚ ਦੋ ਟਾਈਪ ਦੀਆਂ ਆਉਂਦੀਆਂ ਨੇ ਇਹ, ਇੱਕ ਇਹ ਵਾਲੀ ਮਸ਼ੀਨ ਹੈ, ਇੱਕ ਇਹਦੇ ਉੱਪਰ ਜਿਵੇਂ ਆਪਾਂ ਹੈਂਡਲ ਘੁਮਾਉਣੇ ਹੁੰਦੇ ਹਾਂ, ਆਪਣੀ ਜਿੰਦੀ ਹੁੰਦੀ ਹੈ ਨਾ ਸੇਮੀਆਂ ਵੱਟਣ ਵਾਲੀ, ਉਹਨੂੰ ਘੁਮਾਉਣੇ ਹੁੰਦੇ ਹਾਂ, ਉਸ ਤਰ੍ਹਾਂ ਦਾ ਹੈਂਡਲ ਹੁੰਦਾ। ਇਹ ਪਿਸਤੌਲ ਟਾਈਪ ਦੀ ਹੈ, ਦੇਖੋ ਆਹ ਦੇਖੋ, ਇਸ ਤਰ੍ਹਾਂ ਜਿਵੇਂ ਪਿਸਤੌਲ ਹੁੰਦਾ ਨਾ, ਇਸ ਤਰ੍ਹਾਂ ਦੀ ਟਾਈਪ ਦੀ ਹੈਗੀ ਇਹ, ਹੈ ਨਾ। ਅਤੇ ਇਹਨੂੰ ਆਪਾਂ ਨੂੰ ਦੱਬਣਾ ਪਊਗਾ ਇੱਕ ਵਾਰ। ਜਦੋਂ ਇਹ ਉਹ ਹੋ ਗਈ ਐਨ, ਇਹਦਾ ਪ੍ਰੈਸ਼ਰ ਬਣ ਗਿਆ ਪੂਰਾ, ਇਹਨੂੰ ਦਾਬ ਨੀਚੇ ਤੋਂ ਆਉਣ ਲੱਗ ਗਈ, ਤਾਂ ਦੇਖੋ ਈਜ਼ੀਲੀ ਜਿਹੜੀਆਂ ਸੇਮੀਆਂ ਨੇ ਉਹ ਵੱਟੀਆਂ ਜਾਣਗੀਆਂ। ਵੀ ਕੋਈ ਜ਼ਿਆਦਾ ਔਖੀਆਂ ਨਹੀਂ, ਵੀ ਜ਼ਿਆਦਾ ਜ਼ੋਰ ਲੱਗਦਾ ਇਹ ਵੀ ਨਹੀਂ ਹੈਗਾ, ਹੈ ਨਾ, ਵਧੀਆ ਵੱਟੀਆਂ ਜਾਂਦੀਆਂ ਨੇ। ਜੇ ਇੱਦਾਂ ਹੀ ਤੁਸੀਂ ਤਾਜ਼ੀਆਂ ਤਾਜ਼ੀਆਂ ਜਿਵੇਂ ਦੁੱਧ ਗਰਮ ਕਰ ਲਿਆ, ਨਾਲ ਦੀ ਨਾਲ ਪਾਉਣੀਆਂ ਨੇ ਤਾਂ ਨਾਲ ਦੀ ਨਾਲ ਵੀ ਪਾ ਸਕਦੇ ਹੋ। ਨਿਊਡਲ ਵਗੈਰਾ ਵੀ ਬਣਾ ਸਕਦੇ ਇਹਦੇ ਨਾਲ ਆਪਾਂ। ਹੋਰ ਕੋਈ ਚੌਲਾਂ ਦੇ ਆਟੇ ਦੀ ਇਹਦੇ ਵਿੱਚ ਕਾਫੀ ਜ਼ਿਆਦਾ ਜਾਲੀਆਂ ਦਿੱਤੀਆਂ ਹੋਈਆਂ ਨੇ, ਅਲੱਗ-ਅਲੱਗ ਟਾਈਪ ਦੇ ਡਿਜ਼ਾਈਨ ਨੇਗੇ। ਆਪਾਂ ਚੌਲਾਂ ਦੇ ਆਟੇ ਦੇ ਵੀ ਉਹ ਫਰਾਈ ਕਰਕੇ ਖਾਂਦੇ ਹੁੰਦੇ, ਉਹ ਵੀ ਬਣਾ ਕੇ ਆਪਾਂ ਸੁਕਾ ਕੇ ਰੱਖ ਸਕਦੇ ਹਾਂ, ਹੈ ਨਾ। ਕਾਫੀ ਮਤਲਬ ਹੈਗੇ ਨੇ ਸੰਚੇ ਜਿਹਦੇ ਵਿੱਚ ਦਿੱਤੇ ਹੋਏ, ਉਹ ਆਪਾਂ ਦੇਖਾਂਗੇ ਜਿਵੇਂ ਜਿਵੇਂ ਹੋਊਗਾ ਉਵੇਂ ਉਵੇਂ ਅੱਗੇ ਸ਼ੇਅਰ ਕਰਾਂਗੇ। ਅਤੇ ਬਾਕੀ ਵਧੀਆ ਚੀਜ਼ ਆ ਜੀ, ਮੈਨੂੰ ਤਾਂ ਵਧੀਆ ਲੱਗੀ। ਦੇਖੋ ਝਟਪਟ ਸੇਮੀਆਂ ਬਣ ਜਾਂਦੀਆਂ ਨੇ। ਤੌਲੇ 'ਤੇ ਮੈਨੂੰ ਕਾਫੀ ਟਾਈਮ ਲੱਗ ਜਾਂਦਾ ਸੀਗਾ, ਇੱਥੇ ਮੈਨੂੰ ਸਿਰਫ ਦੋ ਮਿੰਟ ਵੀ ਨਹੀਂ ਲੱਗੇ ਜੀ। ਦੇਖੋ ਕਾਫੀ ਸੇਮੀਆਂ ਵੱਟ ਗਈਆਂ ਸੀ। ਇਹ ਇਕੱਲੇ ਕਲੇਰ ਸਾਹਿਬ ਨੇ ਨਹੀਂ ਖਾਧੀਆਂ ਸੀ, ਅਸੀਂ ਤਿੰਨਾਂ ਨੇ ਖਾ ਲਈਆਂ ਸੀ। ਕਲੇਰ ਸਾਹਿਬ ਨੇ ਵੀ ਖਾ ਲਈਆਂ ਸੀ, ਸੈਂਟੀ ਨੇ ਵੀ ਖਾ ਲਈਆਂ ਸੀ, ਮੈਂ ਵੀ ਖਾ ਲਈਆਂ ਸੀ, ਤਿੰਨਾਂ ਨੇ ਖਾ ਲਈਆਂ ਸੀ ਵੀ ਇੰਨਾ ਵਧੀਆ ਸਾਨੂੰ ਸਰ ਗਿਆ ਸੀਗਾ। ਬਾਕੀ ਦੇਖੋ ਝਟਪਟ ਦੇ ਵਿੱਚ ਕੰਮ ਖਤਮ ਹੁੰਦਾ, ਹੈ ਨਾ। ਕਿੱਥੇ ਮੈਂ ਹੁਣ ਤੋਲਾ ਲੈ ਕੇ ਬੈਠਣਾ, ਕਾਫੀ ਟਾਈਮ ਲੱਗ ਜਾਂਦਾ, ਹੈ ਨਾ। ਮੈਨੂੰ ਇਹ ਮੰਗਵਾਈਆਂ ਹੀ ਮੈਂ ਤੋਲੇ ਕਰਕੇ ਸੀਗੀਆਂ ਵੀ ਮੈਨੂੰ ਇਹਦੇ ਕਰਕੇ, ਸੇਮੀਆਂ ਕਰਕੇ ਮੰਗਵਾਈਆਂ ਸੀ ਵੀ ਮੈਨੂੰ ਥੋੜ੍ਹਾ ਕੰਮ ਮੇਰਾ ਆਸਾਨ ਹੋ ਜਾਊਗਾ। ਲਓ ਜੀ, ਸੇਮੀਆਂ ਇੱਥੇ ਵੱਟ ਲਈਆਂ ਸੀ। ਉਸ ਤੋਂ ਬਾਅਦ ਇੱਧਰ ਦੁੱਧ ਵੀ ਗਰਮ ਹੋ ਗਿਆ ਸੀ, ਇਹਦੇ ਵਿੱਚ ਮੈਂ ਸੇਮੀਆਂ ਸੀ ਜਿਹੜੀਆਂ ਉਹ ਪਾਤੀਆਂ ਦੁੱਧ ਦੇ ਵਿੱਚ। ਅਤੇ ਇਹ ਕੰਮ ਆਪਣਾ ਹੋ ਗਿਆ ਸੇਮੀਆਂ ਦਾ। ਫਿਰ ਉਸ ਤੋਂ ਬਾਅਦ ਦੇ ਵਿੱਚ ਲਾਉਂਗੀ ਦਾਲ ਨੂੰ ਵੀ ਤੜਕਾ, ਹੈ ਨਾ। ਅਤੇ ਦੇਖੋ ਜੋ ਆਟਾ ਵਿੱਚ ਰਹਿ ਗਿਆ ਸੀ ਉਹ ਵੀ ਮੈਂ
ਤੁਰ ਪਿਆ ਹੋ ਪੁੱਤ, ਗੱਡੀ ਚਲਾਉਂਦਾ ਹੋਣਾ ਤਾਂ ਹੀ ਨਹੀਂ ਚੱਕਦਾ ਫੋਨ ਉਹ।
ਫੇਰ ਨਹੀਂ ਚੱਕਦਾ ਹੁੰਦਾ ਉਹ ਰਸਤੇ 'ਚ ਜੇ ਹੋਵੇ, ਡਰਾਈਵ ਕਰਦਾ ਹੋਵੇ। ਲਓ ਜੀ, ਉਧਰ ਆਪਣੀਆਂ ਸੇਮੀਆਂ ਬਣ ਚੁੱਕੀਆਂ ਨੇ। ਆਹ ਦੇਖੋ, ਸੇਮੀਆਂ ਆਪਣੇ ਬਣ ਗਈਆਂ, ਨੇੜੇ ਤੋਂ ਦਿਖਾਉਣੇ ਤੁਹਾਨੂੰ। ਇੱਧਰ ਆਪਾਂ ਲਾਉਣੇ ਦਾਲ ਨੂੰ ਤੜਕਾ, ਜੀਰਾ ਪਾਤਾ ਆਪਾਂ, ਦਾਲ ਵੀ ਆਪਣੀ ਬਣ ਗਈ ਬਾਹਰ। ਜੇ ਬਣਾਈਏ ਚੁੱਲ੍ਹੇ ਤੇ। ਲਓ ਜੀ, ਜੀਰਾ ਚਟਕ ਚੁੱਕਾ, ਆਪਾਂ ਇਹਦੇ ਵਿੱਚ ਪਾ ਦੇਣਾ ਲਸਣ। ਪਹਿਲਾਂ ਆਪਾਂ ਲਸਣ ਭੁੰਨਾਂਗੇ। ਕੜਛੀ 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 ਬਾਹਰੋਂ ਲੈ ਕੇ ਆਵਾਂ। ਲਓ ਜੀ,
ਲਓ ਜੀ, ਦੇਖੋ ਤੁਹਾਨੂੰ ਨੇੜੇ ਤੋਂ ਦਿਖਾ ਰਹੀ ਹਾਂ, ਬਿਲਕੁਲ ਜਿਹੜੀਆਂ ਸੇਮੀਆਂ ਨੇ ਬਣ ਚੁੱਕੀਆਂ ਨੇ ਆਪਣੀਆਂ, ਹਨਾ, ਐਨ ਵਧੀਆ ਰਿੱਝ ਚੁੱਕੀਆਂ ਨੇ ਸੇਮੀਆਂ ਤੇ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦੀਆਂ ਨੇ। ਚਲੋ ਜੀ, ਇੱਧਰ ਤੜਕਾ ਵੀ ਤਿਆਰ ਹੋ ਗਿਆ, ਆਪਾਂ ਚੁੱਲ੍ਹੇ ਕਣੀ ਲੈ ਕੇ ਚੱਲਦੇ ਹਾਂ, ਤੜਕਾ ਪਾਉਂਦੇ ਹਾਂ ਦਾਲ ਦੇ ਵਿੱਚ, ਕਰਦੇ ਉਹਨੂੰ ਮਿਕਸ।
ਗਰਮੀ ਫੜ ਲਈ।
ਬਾਜੀ ਕਰੂ ਹੋਣਾ ਹੁਣ ਇਹ।
ਹਾਂ,
ਤੂੰ ਮੇਰੀ ਭੈਣ ਆਈ ਠੀਕ ਹੈ ਤੇ ਮੈਂ ਗੱਲ ਕਰਦਾ, ਨਹੀਂ ਕਰਦਾ ਨਾ ਕਰ।
ਇਹ ਆਵਾਜ਼ ਇਹ ਹੁਣ ਕਰੂਗਾ ਦੇ।
ਹਾਂ, ਨਹੀਂ ਕਰਦਾ ਨਾ ਕਰ, ਤੂੰ ਮੇਰੀ ਭੈਣ ਆ, ਮੈਂ ਗੱਲ ਕਰਦਾ।
ਲਓ ਜੀ, ਚੁੱਲ੍ਹੇ ਦੀ।
ਲਓ ਜੀ, ਦਾਲ ਨੂੰ ਵੀ ਤੜਕਾ ਲੱਗ ਗਿਆ, ਸੇਮੀਆਂ ਵੀ ਬਣ ਗਈਆਂ। ਅੱਜ ਖਾਣਾ ਖਾਣ ਦਾ ਆਜੂ ਨਜ਼ਾਰਾ। ਤੇ ਇਸ ਵੀਡੀਓ ਦਾ ਆਪਾਂ ਇੱਥੇ ਹੀ ਕਰਦੇ ਹਾਂ ਐਂਡ। ਜੇਕਰ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਕਰਿਓ। ਸਤਿ ਸ਼੍ਰੀ ਅਕਾਲ।